ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਸਭ ਦੇ ਘਰ ਪਰਿਵਾਰ ਬਾਈ ਜੀ, ਜਾਨਵਰ ਠੀਕ ਠਾਕ ਨੇ ਜੀ? ਅੱਜ ਲੈ ਕੇ ਆਏ ਆ ਜੀ ਤੁਹਾਡੇ ਲਈ ਵੀਡੀਓ, ਜਿਹੜਾ ਹੁਣ ਆਪਾਂ ਦਾਣਾ ਪਾਣੀ ਬਦਲਣਾ ਜੀ ਕਬੂਤਰਾਂ ਦਾ, ਤੇ ਤੁਹਾਡੇ ਲਈ ਮੈਂ ਕਿਹਾ ਚਲੋ ਵੀਡੀਓ ਬਣਾਈਏ। ਹੁਣ ਬਾਈ ਜੀ ਜਿਹੜਾ ਦਾਣਾ ਪਾਣੀ ਪਾਉਣਾ ਆਪਾਂ ਨੇ, ਇਹ ਪਾਉਣਾ ਜੀ ਜਿਵੇਂ ਮੰਨ ਕੇ ਚੱਲੋ ਤੀਹ ਕਿੱਲੋ ਕਣਕ, ਤੀਹ ਕਿੱਲੋ ਕਣਕ ਦੇ ਵਿੱਚ ਬਾਈ ਜੀ ਪੰਜ ਕਿੱਲੋ ਪਾਈ ਆ ਜੀ ਆਪਾਂ ਮੂੰਗੀ, ਠੀਕ ਹੈ ਜੀ, ਦਸ ਕਿੱਲੋ ਪਾਈ ਆ ਜੀ ਮੱਕੀ, ਤੇ ਪੰਜ ਕਿੱਲੋ ਛੋਲੇ ਦਲੇ ਹੋਏ ਛੋਲਿਆਂ ਦੀ ਦਾਲ ਆ ਜੀ, ਠੀਕ ਹੈ ਜੀ। ਇਹ ਦਸ ਕਿੱਲੋ ਜੀ ਸਰ੍ਹੋਂ ਆ। ਇਹ ਪੰਜ ਚੀਜ਼ਾਂ ਰਲਾ ਕੇ ਰੱਖੀਆਂ ਨੇ ਜੀ ਆਪਾਂ ਹੁਣ। ਤੇ ਜੇ ਜਿਹੜੇ ਵੀਰ ਭਰਾ ਦੇ ਹੁਣ ਜੋੜੇ ਲੱਗੇ ਹੋਏ, ਵੱਡੇ ਕਬੂਤਰਾਂ ਦੀ ਖੁਰਾਕ ਬਣਾ ਬਣਾਈ ਹੈ ਜੀ ਆਪਾਂ ਅੱਜ। ਤੇ ਜਿਵੇਂ ਹੁਣ ਜੋੜੇ ਬੱਚੇ ਪਾਦੇ ਆ ਬਾਈ ਜੀ, ਇੱਕ ਤਾਂ ਬੱਚੇ ਨਹੀਂ ਮਾੜੇ, ਬੱਚੇ ਮਾਜੂ ਨਹੀਂ ਰਹਿੰਦੇ ਹੈਗੇ। ਦੂਜੇ ਨੰਬਰ 'ਤੇ ਜੀ ਇਹ ਖੁਰਾਕ ਵੱਡੇ ਕਬੂਤਰਾਂ ਨੂੰ ਵੀ ਆਂਡਾ ਆਂਡੇ ਉਂਡਿਆਂ ਦੇ ਵਿੱਚ ਧਰਨ ਦੇ ਵਿੱਚ ਆਸਾਨੀ ਰਹਿੰਦੀ ਹੈ ਜੀ, ਤਾਕਤ ਮਿਲਦੀ ਹੈ ਸਰੀਰ ਨੂੰ। ਜਿਹੜੇ ਜਿਹੜੇ ਵੀਰ ਭਰਾ ਨੇ ਬਣਾਉਣੀ ਆ ਜੀ, ਤੁਹਾਨੂੰ ਦੱਸਤੀ ਵਿਧੀ ਵੀ ਮੰਨ ਕੇ ਚਲੋ ਤੀਹ ਕਿੱਲੋ ਕਣਕ ਆ ਜੀ, ਪੰਜ ਕਿੱਲੋ ਮੱਕੀ, ਪੰਜ ਕਿੱਲੋ ਆਪਣੇ ਮੂੰਗੀ ਹਰੀ, ਠੀਕ ਆ ਜੀ, ਪੰਜ ਕਿੱਲੋ ਦਲੇ ਹੋਏ ਛੋਲੇ ਤੇ ਦਸ ਕਿੱਲੋ ਸਰ੍ਹੋਂ ਆ ਜੀ। ਇਹ ਪੰਜੇ ਚੀਜ਼ਾਂ ਬਾਈ ਜੀ ਰਲਾ ਕੇ ਰੱਖ ਲਓ। ਤੇ ਵਿੱਚ ਆਪਾਂ ਐਡ ਕਰੀਏ ਜੀ ਥੋੜ੍ਹੀ ਜਿਹੀ ਜਿਹੜੀ ਸਟਾਰਟਰ ਫੀ ਹਾਂ ਫੀਡ ਆਉਂਦੀ ਹੈ ਨਾ ਸਟਾਰਟਰ, ਉਹ ਐਡ ਕਰੀ ਹੈ ਜੀ ਆਪਾਂ ਨੇ। ਜੇ ਕਿਸੇ ਉਹ ਜਿਹੜੇ ਵੀਰ ਨੇ ਪਾਉਣੀ ਆ ਪਾ ਸਕਦਾ, ਨਹੀਂ ਪਾਉਣੀ ਤਾਂ ਕੋਈ ਚੱਕਰ ਨਹੀਂ ਹੈਗਾ। ਇਹ ਪੰਜੇ ਚੀਜ਼ਾਂ ਐਡ ਕਰਕੇ ਆਪਦਾ ਸਟੋਰ ਕਰਕੇ ਰੱਖ ਲਓ ਬਾਈ ਜੀ। ਤੇ ਬੱਚੇ ਬਾਈ ਜੀ ਪੂਰੇ ਵਧੀਆ ਪਲਦੇ ਆ। ਤੇ ਹੁਣ ਇੱਕ ਮਹੀਨਾ ਇਹੀ ਖੁਰਾਕ ਪੈਣੀ ਹੈ ਜੀ, ਉਸ ਤੋਂ ਬਾਅਦ ਖੁਰਾਕ ਬਦਲਾਂਗੇ, ਫਿਰ ਆਪਾਂ ਤੁਹਾਨੂੰ ਦੱਸ ਦਾਂਗੇ ਜੀ, ਠੀਕ ਹੈ ਜੀ। ਤੇ ਬਾਕੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ। ਤੇ ਧੰਨਵਾਦ ਹੈ ਜੀ ਬਹੁਤ ਬਹੁਤ ਸਾਰੇ ਭਰਾਵਾਂ ਦਾ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ ਜੀ, ਤਾਂ ਕਿ ਸਾਰੇ ਵੀਰਾਂ ਭਰਾਵਾਂ ਨੂੰ ਪਤਾ ਲੱਗ ਜਾਵੇ, ਜਿਹੜੇ ਵੀਰ ਨਹੀਂ, ਜਿਨ੍ਹਾਂ ਨੂੰ ਨਹੀਂ ਪਤਾ, ਠੀਕ ਆ ਜੀ। ਤੇ ਬਾਕੀ ਵੀਡੀਓ ਸ਼ੇਅਰ ਕਰਿਓ ਜ਼ਰੂਰ ਜੀ। ਧੰਨਵਾਦ ਜੀ।